ਸਤਿ ਸ਼੍ਰੀ ਅਕਾਲ ਦੋਸਤੋ, Rozgar News ਦੇ ਅਫੀਸ਼ੀਅਲ YouTube channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਫੇਰ ਤੁਹਾਡੇ ਵਾਸਤੇ ਇੱਕ ਫਰੈਸ਼ ਨੋਟੀਫਿਕੇਸ਼ਨ ਲੈ ਕੇ ਆਏ ਹਾਂ, ਜੋ ਕਿ ਗੁਰਦਾਸਪੁਰ ਕੋਰਟ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਵਿੱਚ ਜੋ ਪੋਸਟਾਂ, ਲਿਫਟ ਆਪਰੇਟਰ ਦੀਆਂ ਪੋਸਟਾਂ। ਆਓ ਸਮਾਂ ਨਾ ਵੇਸਟ ਕਰਦੇ ਹੋਏ ਆਫੀਸ਼ੀਅਲ ਨੋਟੀਫਿਕੇਸ਼ਨ ਤੇ ਚੱਲਦੇ ਹਾਂ, ਜੋ ਕਿ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ, Office of the District and Session Judge Gurdaspur ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਸ ਦੀਆਂ ਜੋ ਪੋਸਟਾਂ, ਫਾਰਮ ਭਰਨ ਦੀ, ਆਫਲਾਈਨ ਫਾਰਮ ਭੇਜਣ ਦੀ ਆਖਰੀ ਮਿਤੀ 13/10/2025 5 ਵਜੇ ਤੱਕ ਹੈ ਅਤੇ ਕੁੱਲ ਪੋਸਟਾਂ 6 ਹਨ। ਐਡਰੈਸ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਤੁਸੀਂ ਇਸ ਫਾਰਮ ਨੂੰ ਫਿਲ ਕਰਕੇ ਭੇਜਣਾ ਹੈ। ਉਸ ਤੋਂ ਬਾਅਦ ਤੁਹਾਨੂੰ ਅੱਗੇ ਅਸੀਂ ਦੱਸ ਦਿੰਦੇ ਹਾਂ ਪੂਰੀ ਡਿਟੇਲ, ਕਿਸ ਕਿਸ ਪ੍ਰਕਾਰ ਦੀਆਂ ਕਿੰਨੀਆਂ ਕਿੰਨੀਆਂ ਪੋਸਟਾਂ ਹਨ। ਇਸ ਦੇ ਵਿੱਚ ਲਿਫਟ ਆਪਰੇਟਰ ਦੀਆਂ ਪੋਸਟਾਂ ਹਨ, ਜੋ ਕਿ ਟੋਟਲ ਪੋਸਟਾਂ 6 ਹਨ। ਜਨਰਲ ਵੂਮੈਨ ਵਾਸਤੇ 2 ਪੋਸਟਾਂ ਹਨ, EWS general ਵਾਸਤੇ ਇੱਕ ਪੋਸਟ ਹੈ, SC ਮਜ਼੍ਹਬੀ ਸਿੱਖ ਬਾਲਮੀਕੀ ਸਿੱਖ ਵਾਸਤੇ ਇੱਕ ਪੋਸਟ ਹੈ, ਐਸਸੀ ਵੂਮੈਨ ਵਾਸਤੇ, ਐਸਸੀ ਵੂਮੈਨ ਮਜ਼੍ਹਬੀ ਸਿੱਖ ਬਾਲਮੀਕੀ ਸਿੱਖ ਵਾਸਤੇ ਇੱਕ ਪੋਸਟ ਹੈ, ESM general ਵਾਸਤੇ ਇੱਕ ਪੋਸਟ ਹੈ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਉਮਰ ਦੀ ਗੱਲ ਕਰ ਲੈਂਦੇ ਹਾਂ। ਉਮਰ ਇਸ ਦੇ ਵਿੱਚ 18 ਤੋਂ ਲੈ ਕੇ 37 ਸਾਲ ਰੱਖੀ ਗਈ ਹੈ ਅਤੇ ਜੋ ਨਿਯਮ ਮੁਤਾਬਕ ਏਜ ਰਿਲੈਕਸੇਸ਼ਨ ਦਿੱਤੀ ਜਾਊਗੀ ਕੈਟਾਗਰੀ ਵਾਈਜ਼। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਅੱਗੇ, ਆਪਾਂ ਯੋਗਤਾ ਦੀ ਗੱਲ ਕਰ ਲੈਂਦੇ ਹਾਂ। ਯੋਗਤਾ ਇਸ ਦੇ ਵਿੱਚ 10ਵੀਂ ਮੰਗੀ ਗਈ ਹੈ, ਨਾਲ ਹੀ ITI certificate electrical ਦਾ, ਯਾਨੀ ਕਿ ਇਲੈਕਟ੍ਰੀਕਲ ਦੀ ITI ਮੰਗੀ ਗਈ ਹੈ, ਜਾਂ ਫਿਰ 5 ਸਾਲ ਦਾ ਤੁਹਾਡਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਬਾਕੀ ਤੁਸੀਂ ਸਕਰੀਨ ਤੇ ਚੰਗੀ ਤਰ੍ਹਾਂ ਰੀਡ ਹੀ ਕਰ ਲੈਣਾ। ਉਸ ਤੋਂ ਬਾਅਦ ਇਸ ਦੇ ਵਿੱਚ ਬਹੁਤ ਜ਼ਿਆਦਾ ਕੰਡੀਸ਼ਨਸ ਦਿੱਤੀਆਂ ਗਈਆਂ ਨੇ, ਜੋ ਤੁਸੀਂ ਆਪਣੇ ਆਪ ਫਾਰਮ ਦੇ ਵਿੱਚ ਭਰ ਲੈਣਾ। ਇਹ ਜੋ ਫਾਰਮ ਹੈ, ਕੈਪੀਟਲ ਲੈਟਰ ਦੇ ਵਿੱਚ ਭਰਨਾ ਹੈ। ਇਹ ਫਾਰਮ ਹੈ, ਤੁਸੀਂ ਇਸ ਦਾ ਪ੍ਰਿੰਟ ਆਊਟ ਲੈ ਲੈਣਾ ਹੈ, ਕੈਪੀਟਲ ਲੈਟਰ ਦੇ ਵਿੱਚ ਇਸ ਨੂੰ ਫਿਲ ਕਰਨਾ ਹੈ। ਫਿਲ ਕਰਨ ਬਾਰੇ ਮੇਨ ਮੇਨ ਜਾਣਕਾਰੀ ਤੁਹਾਨੂੰ ਦੱਸ ਦਿੰਨੇ ਆ। ਇੱਥੇ ਤੁਸੀਂ ਆਪਣਾ ਨਾਮ ਲਿਖਣਾ ਹੈ, ਕੈਂਡੀਡੇਟ ਜੋ ਅਪਲਾਈ ਕਰੇ ਉਸ ਦਾ ਨਾਮ ਲਿਖਣਾ ਹੈ। ਉਸ ਤੋਂ ਬਾਅਦ ਆਪਣਾ ਫਾਦਰ ਦਾ ਨਾਮ ਇਸ ਦੇ ਸਾਹਮਣੇ ਲਿਖ ਦੇਣਾ ਹੈ, ਡੇਟ ਆਫ ਬਰਥ ਲਿਖ ਦੇਣੀ ਹੈ। ਐਜ਼ ਏ 1/1/2025, ਮਤਲਬ ਕਿ 1/1/2025 ਨੂੰ ਤੁਹਾਡੀ ਕਿੰਨੀ ਉਮਰ ਬਣਦੀ ਸੀ, ਉਹ ਇੱਥੇ ਲਿਖ ਦੇਣੀ ਹੈ। ਕੈਟਾਗਰੀ ਆਪਣੀ ਲਿਖ ਦੇਣੀ ਹੈ, ਜਨਰਲ, EWS ਜਾਂ ਫਿਰ SC, OBC, ਜੋ ਵੀ ਤੁਹਾਡੀ ਕੈਟਾਗਰੀ ਉਹ ਲਿਖ ਦੇਣੀ ਹੈ। ਕੁਆਲੀਫਿਕੇਸ਼ਨ ਤੁਹਾਡੇ ਕੋਲ ਕੀ ਹੈ, ਉਹ ਲਿਖ ਦੇਣੀ ਹੈ। ਇੱਥੇ ਤੁਸੀਂ ਪਰਮਾਨੈਂਟ ਤੇ ਕੋਰਸਪੋਂਡਿੰਗ ਐਡਰੈਸ ਲਿਖ ਦੇਣਾ ਹੈ। ਕਈ ਵਾਰੀ ਕਿਸੇ ਦਾ ਐਡਰੈਸ ਵੱਖੋ ਵੱਖਰਾ ਹੁੰਦਾ ਹੈ, ਜਿਵੇਂ ਕਿ ਚਿੱਠੀ ਪੱਤਰ ਵਾਲਾ ਵੱਖਰਾ ਐਡਰੈਸ ਹੁੰਦਾ ਹੈ ਅਤੇ ਪਰਮਾਨੈਂਟ ਜੋ ਡਾਕੂਮੈਂਟਸ ਤੇ ਵੱਖਰਾ ਹੁੰਦਾ ਹੈ। ਉਸ ਹਿਸਾਬ ਨਾਲ ਤੁਸੀਂ ਧਿਆਨ ਨਾਲ ਐਡਰੈਸ ਭਰ ਦੇਣਾ। ਡਿਟੇਲ ਆਫ ਦਾ, ਅਗਰ ਤੁਹਾਡੇ ਕੋਲ ਕੋਈ ਵਰਕ ਐਕਸਪੀਰੀਅੰਸ ਉਹ ਇੱਥੇ ਭਰ ਦੇਣਾ ਹੈ। ਕੰਟੈਕਟ ਨੰਬਰ, ਈਮੇਲ ਤੇ ਫੋਨ ਨੰਬਰ ਤੁਸੀਂ ਇੱਥੇ ਲਿਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣੇ ਸਿਗਨੇਚਰ ਕਰ ਦੇਣੇ ਹਨ, ਇਸ ਜਗ੍ਹਾ ਤੇ ਸਿਗਨੇਚਰ ਕਰ ਦੇਣੇ ਆ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਅੱਗੇ ਲਾਸਟ ਡੇਟ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਆ, 13/10/2025 5 ਵਜੇ ਤੱਕ ਇਹ ਤੁਹਾਡੇ ਫਾਰਮ ਪਹੁੰਚਣੇ ਚਾਹੀਦੇ ਹਨ ਸੰਬੰਧਿਤ ਜੋ ਦਿੱਤਾ ਗਿਆ ਐਡਰੈਸ ਹੈ ਉਸ 'ਤੇ। ਉਸ ਤੋਂ ਬਾਅਦ ਇਹ ਸਾਰੀਆਂ ਕੰਡੀਸ਼ਨਾਂ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣੀਆਂ ਹਨ। ਕੰਡੀਸ਼ਨ ਪੜ੍ਹਨ ਤੋਂ ਬਾਅਦ, ਉਸ ਤੋਂ ਬਾਅਦ ਤੁਸੀਂ ਫਾਰਮ ਦਾ ਪ੍ਰਿੰਟ ਆਊਟ ਕਢਾ ਕੇ ਅਪਲਾਈ ਕਰ ਸਕਦੇ ਹੋ ਅਤੇ ਭੇਜ ਸਕਦੇ ਹੋ। ਅਤੇ ਇੱਕ ਵਾਰੀ ਰਿਕੁਐਸਟ ਹੈ ਕਿ ਫਾਰਮ ਭਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਜ਼ਰੂਰ ਪੜ੍ਹੋ ਜੀ। ਧੰਨਵਾਦ ਜੀ।